ਮੈਂ ਤੁਹਾਡੇ ਨਾਲ ਅਤੇ ਤੁਹਾਡੇ ਰਾਂਹ ਅੱਜ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਟੀਵੀ ਚੈਨਲਾਂ ਤੇ ਦੇਖਿਆ ਸਾਡੇ ਪੰਜਾਬ ਦੇ ਮਾਝਾ ਦੇ ਗਵਰਨਰ ਸਾਹਿਬ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਇੱਕ ਜੱਟ ਦਾ ਜਿਹੜੀ ਫੋਜਪੁਰ ਦੇ ਵਿੱਚ ਸ਼ੁਰੂ ਕੀਤੀ ਹੈ ਸਾਡੀ ਸਰਕਾਰ ਨੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜੀਵਾਲ ਜੀ ਦੇ ਆਦੇਸ਼ ਦੇ ਉੱਤੇ ਜਿਹੜੀ ਪਿਛਲੇ ਸਾਲ ਚੋਧ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਮੈਮ ਸ਼ੁਰੂ ਕੀਤੀ ਸੀ ਜੀ ਉਦੇ ਦੂਜੇ ਪੜਾਅ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਸਰਕਾਰ ਵੱਲੋਂ ਸਾਡੀ ਪਾਰਟੀ ਵੱਲੋਂ ਨਸ਼ਿਆਂ ਦੇ ਖਿਲਾਫ ਜੱਤ ਦਾ ਜਿਹੜੀਆਂ ਕੱਡੀਆਂ ਜਾਂਦੀਆਂ ਤੇ ਮੈਨੂੰ ਲੱਗਦਾ ਕਿ ਗੋਦ ਨਾਲ ਸਾਹਮਣੇ ਦੇਖ ਕੇ ਕਾਲੇ ਪੰਨੇ ਦੇ ਵਿੱਚ ਆਪਣੀ ਜੱਤ ਦਾ ਜਿਹੜੀ ਸ਼ੁਰੂ ਕੀਤੀ ਹੈ ਅਸੀਂ ਜੱਤਾਂ ਦੇ ਖਿਲਾਫ ਨਹੀਂ ਗਏ ਅਸੀਂ ਇਹ ਚਾਹੁੰਦੇ ਪੰਜਾਬ ਦਾ ਹਰ ਬੰਦਾ ਨਸ਼ਿਆਂ ਦੇ ਬਦੁੱਟ ਉੱਠੇ ਹਰ ਬੰਦਾ ਇਸ ਮਿਹਮੇ ਦੇ ਵਿੱਚ ਹਿੱਸਾ ਲਵੇ ਪਰ ਮਹਿਮਾਨ ਜੋ ਗੋਦਨ ਸਿੰਘ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਅੱਜ ਕਿਦੋਂ ਤੁਸੀਂ ਜੱਤਰਾ ਸ਼ੁਰੂ ਕੀਤੀ ਤੁਸੀਂ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਜੱਤਰਾ ਸ਼ੁਰੂ ਕੀਤੀ ਜਿਹੜੇ ਲੋਕ 207 ਤੋਂ ਲੈ ਕੇ 17 ਤੱਕ ਪੰਜਾਬ ਦੇ ਚਿਹਰਾਜ ਕਰਦੇ ਵੇ ਤੇ ਉਹਨਾਂ ਦੇ ਰਾਜ ਦੇ ਵਿੱਚ ਇਹ ਨਸ਼ਿਆਂ ਦਾ ਹੜਝੜ ਇਹ ਨਸ਼ਿਆਂ ਦੀ ਆਮਦ ਜਿਹੜੀ ਹੈ ਉਸ ਸਮੇਂ ਸ਼ੁਰੂ ਹੋਈ ਡੋਨਾ ਸਾਹਿਬ ਤੁਹਾਡੇ ਨਾਲ ਅੱਜ ਸਰਦਾ ਸੁਖਬੀਰ ਸਿੰਘ ਬਾਦਲ ਬੈਠੇ ਸੀਗੇ ਪੰਜਾਬ ਬੀਜੇਪੀ ਦੇ ਐਕਟਿੰਗ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਬੈਠੇ ਸੀਗੇ ਸੱਜ ਤੁਸੀਂ ਜੱਤ ਦਾ ਸ਼ੁਰੂ ਕਰਨ ਤੋਂ ਪਹਿਲਾਂ ਇਹ ਡੰਗਾਈ ਦੇ ਨਾਲ ਜਾਂਚ ਕਰਨੀ ਸੀ ਕਿ ਪੰਜ ਦਰਵਾਵਾਂ ਦੀ ਧਰਤੀ ਦੇ ਉੱਤੇ ਇਹ ਜਿਹੜਾ ਛੇਵਾਂ ਦਰਵਾ ਨਸ਼ਿਆਂ ਦਾ ਆਇਆ ਇਹ ਕੌਣ ਲੈ ਲੋਕ ਲੈ ਕੇ ਆਏ ਇਹ ਉਹ ਸਰਕਾਰ ਦੇ ਵਿੱਚ ਆਏ ਕਾਲੀ ਭਾਜਪਾ ਸਰਕਾਰ ਦੇ ਵਿੱਚ ਆਏ ਉਹ ਪੰਜਾਬ ਦੇ ਹਜ਼ਾਰਾਂ ਮੁੰਡਿਆਂ ਨੂੰ ਨਸ਼ਿਆਂ ਦੇ ਵਿੱਚ ਇਹਨਾਂ ਨੇ ਡੋਪ ਦਿੱਤਾ ਅੱਜ ਉਹ ਪਤਾ ਦੀ ਕਿਹੜੇ ਮੂਹ ਦੇ ਨਾਲ ਪਹਾੜ ਦੇ ਨਾਲ ਫਰੋਜਪੁਰ ਦੇ ਵਿੱਚ ਬੈਠੇ ਸੀਗੇ ਗੋਨਸਾਬ ਇਹ ਹੀ ਲੋਕ ਨੇ ਜਿੰਨਾਂ ਨੇ ਪੰਜਾਬ ਨੂੰ ਨਸ਼ੇ ਦੇ ਵਿੱਚ ਧੱਕਿਆ ਇਹ ਲੋਕ ਹੈ ਜਿਨ੍ਹਾਂ ਨੇ ਰਾਜ ਚ ਚਿੱਟਾ ਵੇਚਦਾ ਰਿਆ ਅੱਜ ਇਹ ਲੋਕ ਕੀ ਕਰਦੇ ਅੱਜੇ ਲੋਕ ਤੁਹਾਡੇ ਨਾਲ ਤੁਰੇ ਫਿਰਦੇ ਆ ਸਾਨੂੰ ਬੜਾ ਦੁੱਖ ਹੋਇਆ ਇਸ ਗੱਲ ਨਾਲ ਹਾਂ ਤੁਸੀਂ ਜੱਤਰਾ ਕਰੋ ਡੰਗਾਈ ਦੇ ਨਾਲ ਪਤਾ ਲਓ ਕਿ ਕਿਹੜੇ ਲੋਕ ਉਸ ਸਮੇਂ ਵੀ ਨਸ਼ਿਆਂ ਦੇ ਖਿਲਾਫ ਲੜਦੇ ਦੇ ਅੱਜ ਵੀ ਨਸ਼ਿਆਂ ਦੇ ਖਿਲਾਫ ਲੜਦੇ ਆ ਉਹਨੇ ਨੁੱਕ ਨੁਆ ਲੋਕ ਉਹਨਾਂ ਸਾਬ ਉਹ ਲੋਕ ਦੇ ਬਹੁਤ ਸਮਾਂ ਨੇ ਬਹੁਤ ਐਨਜੀਓ ਨੇ ਆਮ ਆਦਮੀ ਪਾਰਟੀ 4 ਸਾਲ ਦੀ ਲੱਗੀ ਹੈ ਜਦੋਂ ਦੀ ਸਰਕਾਰ ਦੇ ਵਿੱਚ ਆਈ ਹੈ ਸਾਨੂੰ ਸਭ ਤੋਂ ਵੱਡਾ ਚੈਲੰਜ ਜਿਹੜਾ ਮਿਲਿਆ ਉਹ ਮਸ਼ਿਆਂ ਨੂੰ ਖਤਮ ਕਰਦਾ ਹੈ ਗੈਗਸਟਰਾਂ ਨੂੰ ਖਤਮ ਕਰਦਾ ਪਤਾ ਜਿਹੜੇ ਤੁਸੀਂ ਅੱਜ ਨਾਲ ਬਾਏ ਸੀਗੇ ਇਹਨਾਂ ਨੇ ਇਹਨਾਂ ਨੇ ਪੰਜਾਬ ਡੋਬਿਆ ਗਵਰਨਰ ਸਾਹਿਬ ਤੁਸੀਂ ਬਖਲਾੜ ਦੇ ਵਿੱਚ ਆ ਕੇ ਕਾਲੀ ਦੇ ਵਿੱਚ ਆ ਕੇ ਅੱਜ ਜਤਰਾ ਸ਼ੁਰੂ ਕੀਤੀ ਬਾਅਦ ਜਤਰਾ ਦੇ ਵਿੱਚ ਤੁਸੀਂ ਉਹਨਾਂ ਬੰਦਿਆਂ ਨੂੰ ਲੈ ਕੇ ਜਿਹੜੇ ਬੰਦੇ ਪੰਜਾਬ ਦੇ ਵਿੱਚ ਨਸ਼ਾ ਦੇਉਂਦੇ ਦੋਸ਼ੀ ਐ ਜਿਨ੍ਹਾਂ ਦੀ ਸਰਕਾਰ ਦੋਸ਼ੀ ਐ ਜਿਹੜੇ ਕੱਲੀ ਦਲ ਤੇ ਭਾਜਪੀ ਨੇ ਪੰਜਾਬ ਦੇ ਵਿੱਚ ਉਦੋਂ ਨਸ਼ੇ ਲਿਆਂਦੇ ਅੱਜ ਉਹ ਕਿਹੜੇ ਮੂੰਹ ਦੇ ਨਾਲ ਤੁਹਾਡੇ ਨਾਲ ਬੈਠੇ ਆ ਤੇ ਤੁਸੀਂ ਉਹਨਾਂ ਨੂੰ ਕਿ ਸਤਾਂ ਜਿਹੜਾ ਉਹ ਆਪਣੇ ਨਾਲ ਬਿਠਾਇਆ ਪੰਜਾਬ ਦੇ ਲੋਕ ਇਹ ਜਨਨਾ ਚਾਹੁੰਦੇ ਆ ਕੋਣ ਸਾਹਿਬ ਤੁਸੀਂ ਪਹਿਲਾ ਇਹ ਤਾਂ ਪਤਾ ਕਰ ਲੋ ਇਹ ਪਤਾ ਤਾਂ ਕਰੋ ਪੰਜਾਬ ਦੇ ਵਿੱਚ ਫੇਰ ਜਾਓ ਨਿਕਲੋ ਆਓ ਸਾਡੇ ਨਾਲ ਆਓ ਕੋਈ ਗੱਲ ਨਹੀਂ ਅਸੀਂ ਵੀ ਲੱਗੇ ਆ ਤੁਸੀਂ ਲੱਗ ਜਾਓ ਕੋਈ ਗੱਲ ਨਹੀਂ ਸਾਨੂੰ ਤਰਾਜ ਦੀ ਬਸ ਹਾਂ ਤੁਸੀਂ ਤੁਹਾਡੀ ਜੱਟਾਂ ਚੋਂ ਅੱਜ ਪੋਲਿਟਿਕਸ ਦੀ ਜਿਹੜੀ ਸਮੈਲ ਆ ਰਹੀ ਸੀਗੀ ਲੱਗਦਾ ਸੀਗਾ ਕਿ ਜਿੱਦਾਂ ਇੱਕ ਪੋਲਿਟੀਕਲ ਮੰਤਬ ਦੇ ਨਾਲ ਤੁਸੀਂ ਇਹ ਜੱਤ ਦਾ ਜਿਹੜੀ ਸ਼ੁਰੂ ਕੀਤੀ ਐ ਮੇਰੀ ਤੁਹਾਨੂੰ ਬੇਨਤੀ ਐ ਪਹਿਲੇ ਗਵਰਨਰ ਸਾਹਿਬ ਵੀ ਬਹੁਤ ਕਾਹੇ ਪੈਂਦੇ ਸੀਗੇ ਤੁਸੀਂ ਸਰ ਇਹ ਕਾਲੇ ਪੰਨੇ ਦੇ ਵਿੱਚ ਉਹਨਾਂ ਤਾਕਤਾਂ ਨੂੰ ਫੇਰ ਅੱਗੇ ਨਾ ਲਾਓ ਉਹਨਾਂ ਤਾਕਤਾਂ ਨੂੰ ਹਵਾ ਦੇ ਦਿਓ ਜਿਨ੍ਹਾਂ ਤਾਕਤਾਂ ਨੇ ਪੰਜਾਬ ਡੋਬਿਆ ਗਵਰਨਰ ਸਾਹਿਬ ਸਾਡਾ ਕਾਲਾ ਪੰਚੜਾ ਉਹ ਇਹਨਾਂ ਦਾਤਾਂ ਨੂੰ ਦੁਬਾਰਾ ਬੜਾਵਾ ਦਊਗਾ ਜੇ ਤੁਸੀਂ ਇਹਨਾਂ ਨੂੰ ਮਾਰ ਲੈ ਕੇ ਚਲੋਗੇ ਤੇ ਕੀ ਕਹੋਗੇ ਗਵੰਦਰ ਸਾਹਿਬ ਪੰਜਾਬ ਦੇ ਲੋਕਾਂ ਨੂੰ ਕਿ ਨਸ਼ੇ ਕੌਣ ਲੈ ਕੇ ਆਇਆ ਕੀ ਕਹੋਗੇ ਚਿਟਾ ਕਿੱਥੋਂ ਆਇਆ ਸੀਗਾ ਕੀ ਕਹੋਗੇ ਕੀ ਦੱਸੋਗੇ ਛੇਵਾਂ ਦਰਿਆ ਨਸ਼ਿਆਂ ਦਾ ਕਿਦੋਂ ਵਗਿਆ ਸੀਗਾ ਜਦੋਂ ਇਹ ਤੁਹਾਡੇ ਚਾਰ ਸਵੇਰੇ ਇੰਦਰ ਸੁਖਵੀਰ ਬਾਦਲ ਇੰਦਰ ਅਸ਼ਵਨੀ ਛੜਵਾ ਬੈਠੇ ਹੋਣਗੇ ਤਸਾਦਾ ਪੱਕੀ ਕਹਾਂ ਲੋਕਾਂ ਨੂੰ ਕੀ ਕਵਾਂਗੇ ਸੋ ਮੇਰੀ ਗੰਦਸਾਬ ਤੁਹਾਨੂੰ ਬੇਨਤੀ ਹੈ ਮੈਨੂੰ ਤੁਹਾਡੀ ਜੱਤ ਦਾ ਤੇ ਕੋਈ ਉਹ ਤਲਾਸ਼ ਨਹੀਂ ਹੈ ਪਰ ਮੈਨੂੰ ਇਤਲਾਹ ਦੇ ਕੇ ਜਿਹੜੇ ਲੋਕ ਤੁਹਾਡੇ ਨਾਲ ਤੁਰੇ ਫਿਰਦੇ ਆ ਜਿਨ੍ਹਾਂ ਨੂੰ ਅੱਜ ਤੁਸੀਂ ਆਪਣੇ ਨਾਲ ਲੈ ਕੇ ਜੱਤ ਦਾ ਸ਼ੁਰੂ ਕੀਤੀ ਹੈ ਇਸ ਸਾਲ ਬੜਾ ਨਿੰਦਨਯੋਗ ਕਾਰਵਾਈ ਅੱਜ ਤੁਸੀਂ ਕੀਤੀ ਹੈ ਕਿ ਜਿਹੜੇ ਬੰਦਿਆਂ ਦੇ ਉੱਤੇ ਦੋਸ਼ ਲੱਗਦੇ ਦੇ ਜਿਹੜੇ ਬੰਦਿਆਂ ਦੀ 10 ਸਾਲ ਬਾਅਦ ਸਰਕਾਰ ਗਈ ਤਾਨੂੰ ਚੇਤਾ ਦੀ ਹੋਣਾ ਕਿ ਉਸ ਸਮੇਂ ਸਰਕਾਰ ਜਿਹੜੀ ਜਦੋਂ ਕਾਂਗਰਸ ਦੀ ਆਈ ਸਤਾ ਦਾ ਉਦੋਂ ਕੈਪਟਨ ਮਨਿੰਦਰ ਸਿੰਘ ਨੇ ਇਹੀ ਕਿਹਾ ਸੀਗਾ ਕਿ ਮੈਂ ਨਸ਼ੇ ਵਾਲਿਆਂ ਦਾ ਰਾਜ ਖਤਮ ਕਰੂੰਗਾ ਇਸੇ ਨਾਲੇ ਤੇ ਸਰਕਾਰ ਆਈ ਸੀ ਸਰ ਸੁਖਬੀਰ ਬਾਦਲ ਹੋਣੀ ਉਦੋਂ ਜਿਹੜੇ ਡਿਪਟੀ ਸੀਐਮ ਸੀਗੇ ਪੰਜਾਬ ਦੇ ਉਹਨਾਂ ਦੇ ਫਾਜ਼ਲ ਸਾਹਿਬ ਸਦਾ ਪ੍ਰਕਾਸ਼ ਸਿੰਘ ਬਾਦਲ ਜੀ ਉਸ ਸਮੇਂ ਚੀਫ ਮਨਿਸਟਰ ਸੀਗੇ ਤੇ ਇਹ ਭਾਜਪੀ ਦੇ ਕਈ ਮੰਤਰੀ ਉਸ ਕੈਬਨਟ ਦੇ ਵਿੱਚ ਸਨ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਰੱਦ ਉਹਨਾਂ ਇਸ ਕਰਕੇ ਕੀਤਾ ਹੈ ਕਿ ਇਹ ਨਸ਼ਿਆਂ ਦਾ ਛੇਵਾਂ ਦਰਿਆ ਲਿਆਉਣ ਵਾਲੇ ਆ। ਉਹ ਅੱਜ ਤੁਸੀਂ ਉਹਨਾਂ ਨੂੰ ਨਾਮ ਲੈ ਕੇ ਜੱਤ ਦਾ ਕਰ ਰਹੇ ਹੋ। ਇਹ ਇੱਕ ਗਵਰਨਰ ਸਾਹਿਬ ਤੁਸੀਂ ਸਾਡੇ ਸੂਬੇ ਦੇ ਗਵਰਨਰ ਦੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਚੰਗਿਆਂ ਲੋਕਾਂ ਨੂੰ ਨਾਮ ਲੈ ਕੇ ਆਪਣੀ ਜੱਤ ਦਾ ਕਰੋ। ਉਹਨਾਂ ਲੋਕਾਂ ਨੂੰ ਨਾਮ ਲੈ ਕੇ ਆਪਣੀ ਜੱਤ ਦਾ ਕਰੋ। ਜਿਹੜੇ ਲੋਕ ਨਸ਼ਿਆਂ ਦੇ ਵਿਰੁੱਧ ਸਹੀ ਮੈਦਾਨ ਵਿੱਚ ਲੜਦੇ ਆ ਜਿਹੜੇ ਲੋਕ ਨਸ਼ੇ ਲੈ ਕੇ ਆਏ ਆ ਇਹਨਾਂ ਲੋਕਾਂ ਨੂੰ ਨਾਲ ਲਜਾਣ ਦਾ ਜਿਹੜਾ ਇਹ ਤਾਕਤਾਂ ਇਹ ਨਸ਼ੇ ਦੇ ਸਦਾਗਰ ਇਹ ਨਸ਼ੇ 10 ਸਾਲ ਨਸ਼ਿਆਂ ਦਾ ਸੇਵਾ ਦਾ دریا ਵਗਾਉਣ ਵਾਲੇ ਲੋਕ ਜਿਹੜੇ ਆ ਇਹ ਦਵਾਧਾ ਜਿਹੜਾ ਤੁਸੀਂ ਲੋਕਾਂ ਨੂੰ ਦਿਖਾ ਰਹੇ ਹੋ ਜਦ ਨਾਲ ਨਾਲ ਦੱਸੀ ਜਾਇਆ ਕਦੇ ਵੀ ਇਹੋ ਹੀ ਨੇ ਜਿਨ੍ਹਾਂ ਨੇ ਨਸ਼ੇ ਲਿਆਂਦੇ ਸੀਗੇ ਥੋੜਾ ਜਾ ਫੈਮ ਵੀ ਕਰ ਦਿਆ ਕਦੋ ਕਾਹ ਹੋਇਆ ਗੋਨਰ ਸਾਹਿਬ ਨਾਲ ਦੱਸਿਆ ਵੀ ਕਰੋ ਕਾਹ ਹੋਇਆ ਨਹੀਂ ਜੀ ਆ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਲੋਕਾਂ ਨੂੰ ਲੱਗੇ ਵੀ ਗੋਨਰ ਸਾਹਿਬ ਕਿੰਨਾ ਵਧੀਆ ਕੰਮ ਕਰ ਰਹੇ ਆ ਸੋ ਮੇਰੀ ਤੁਹਾਨੂੰ ਬੇਨਤੀ ਆ ਗੋਨਰ ਸਾਹਿਬ ਕਾਹ ਦੇ ਪੰਚ ਇਹਨਾਂ ਤੱਤਾਂ ਨੂੰ ਜਿਹੜਾ ਨਾਦਵਾ ਦਾ ਲੋਕਾਂ ਦੇ ਦਰਸ਼ਨ ਕਰਾ ਲੋਕਾਂ ਨੇ ਬੜਾ ਔਖਾ ਇਹਨਾਂ ਨੂੰ ਕਦੋਂ ਲਾਇਆ ਜੀ ਲੋਕਾਂ ਨੇ ਬਹੁਤ ਔਖਾ ਘਰੀ ਪਾਇਆ ਇਹਨਾਂ ਨੂੰ ਕੋਈ ਦੁਬਾਰਾ ਇਹਨਾਂ ਨੂੰ ਨਾਮ ਖੜ ਕੇ ਪੰਜਾਬ ਨੂੰ ਫੇਰ ਕਿਤੇ ਗਲਤ ਰਾ ਇਹਨਾਂ ਪਾ ਦਿਓ ਮੈਂ ਤੁਹਾਨੂੰ ਬਸ ਇਹ ਬੇਨਤੀ ਕਰਨੀ ਸੀ ਮੀਡੀਆ ਦੇ ਸਾਹਮਣੇ ਦਾ ਕੋਈ ਗੱਲ ਨਹੀਂ ਧਾਰਮਿਕ ਚੇਤੇ ਕਈ ਹੋਰ ਵੀ ਹੋ ਸਕਦੇ ਆ ਮੈਂ ਤਾਂ ਕਹਿੰਦਾ ਧਾਰਮਿਕ ਚੇਤੇ ਜਾਂ ਕੋਈ ਜਾਵੇ ਉਹ ਘਟੋ ਘਟ ਉਹ ਤੇ ਖੜੋ ਜਿਹੜੇ ਜਿਹੜੇ ਸਭ ਮੈਂ ਦੇਖੋ ਮੇਰੀ ਗੱਲ ਸੁਣੋ ਮੈਂ ਤਾਂ ਕਹਿ ਰਿਹਾ ਗਵਰਨਰ ਸਾਹਿਬ ਕਾਲੀ ਤੇ ਬੀਜੇਪੀ ਵਾਲੇ ਇਹਨਾਂ ਦੇ ਰਾਤ ਚ ਨਸ਼ਿਆ ਹੈ ਇਹਨਾਂ ਤੋਂ ਬਿਨਾ ਜੇ ਤੁਹਾਡੇ ਕੋਈ ਜਾਂਦਾ ਹੋਰ ਵੀ ਨਾਲ ਲੈ ਜਾ ਸਾਨੂੰ ਕੀ ਤਵਾਜ ਅਸੀਂ ਤੇ ਕਹਿੰਦੇ ਗੱਲ ਅਸੀਂ ਕਹਿੰਦੇ ਆ ਕਿ ਤੁਸੀਂ ਜਾਂ ਇਹਨਾਂ ਨੂੰ ਕਿਉਂ ਖੜਦੇ ਹੋ ਇਹ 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 ਨਾਲ ਖੜਨ ਵਾਲਿਆ ਜਾ ਦੇ ਥੋੜਾ ਜਹਾ ਤਹਿ ਕਰ ਜਾ ਕਰੋ ਇਧਰ ਥੋੜਾ ਅਸ਼ਵੀ ਸਦਵੇਂ ਆ ਲੈ ਇਧਰ ਸੁਖਬੀਰ ਬਾਦਲਾਲ ਕਾ ਬਿੱਠੇ ਜੀ ਉਥੇ ਹੋਰ ਕਈ ਲੋਕ ਹੋਣਗੇ ਕਈ ਲੋਕ ਉਹਨਾਂ ਦੀ ਜਤਾਂ ਜਾਣਗੇ ਕਈ ਕਈ ਲੋਕ ਜਿਹੜੇ ਸਮਾਜ ਸੇਵੀ ਨੇ ਸਾਧੂ ਨੇ ਸੰਤ ਨੇ ਕਈ ਲੋਕ ਜਾਣ ਜਾਣ ਜਾਣਾ ਚਾਹੀਦਾ ਪਰ ਆ ਜਿਹੜੀਆਂ ਮੂਰਤੀਆਂ ਤੁਸੀਂ ਨਾਲ ਭਾਈਆਂ ਜਿਨ੍ਹਾਂ ਨੇ ਪੰਜਾਬ ਦਾ ਸਤਿਆਨਾਸ਼ ਕਰਤਾ ਗੋਨਰ ਸਾਹਿਬ ਜਿਨ੍ਹਾਂ ਨੇ ਨਸ਼ੇ ਲਿਆਂਦੇ ਹੱਥ ਜੋੜ ਕੇ ਬੇਨਤੀ ਜੇ ਨਾ ਐਦਾਂ ਕਰੋ ਗੋਨਰ ਸਾਹਿਬ ਸਿਆਸਤ ਨਾ ਇਦਾਂ ਦੀ ਸਿਆਸਤ ਕਰੋ ਪੰਜਾਬ ਦਾ ਬਹੁਤ ਨੁਕਸਾਨ ਹੋ ਜਾਣਾ ਬਸ ਮੈਂ ਇਹ ਕਹਿਣਾ ਜਿੰਨੇ ਵੀ ਸਮਾਜ ਸੇਵੀ ਨੇ ਜਾਂ ਪੋਲੀਟੀਕਲ ਪਾਰਟੀਆਂ ਨਾਲ ਉਹ ਨਾਲ ਰਹਣ ਉਹ ਤੁਹਾਡੇ ਵੀ ਕਿਸਿਆਂ ਨੂੰ ਚਿੱਠੀ ਲਿਖੀ ਉਹਨਾਂ ਨੇ ਜਾਂ ਪੱਤਰ ਭੇਜਿਆ ਉਹਨਾਂ ਨੇ ਪਰ ਨਹੀਂ ਲੱਗਦਾ ਕਿ ਇਹ ਇੱਕ ਨੌਕਰੀ ਦੇ ਤੌਰ ਤੇ ਸੀ ਜਾਂ ਸੱਚੇ ਸੰਯੋਜਕ ਸੀਗਾ ਕੀ ਪੋਲੀਟੀਕਲੀ ਜਿਹੜੀ ਅਗਰ ਸਭ ਤੋਂ ਪਹਿਲਾਂ ਤੁਹਾਨੂੰ ਸਾਧਿਆ ਨੂੰ ਆਈਡੀਪੀਸੀ ਤੁਹਾਨੂੰ ਲਈ ਵੈਲਕਮ ਤੁਸੀਂ ਟਾਈਮ ਕੱਢ ਕੇ ਆਇਓ ਤੁਹਾਡਾ ਧੰਨਵਾਦ ਮੈਂ ਤੁਹਾਡੇ ਨਾਲ ਤੇ ਤੁਹਾਡੇ ਰਾਂਹ ਅੱਜ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਟੀਵੀ ਚੈਨਲਾਂ ਤੇ ਦੇਖਿਆ ਸਾਡੇ ਪੰਜਾਬ ਦੇ ਮਾਝਾ ਦੇ ਗਵਰਨਰ ਸਾਹਿਬ ਉਹਨਾਂ ਨੇ ਨਸ਼ਿਆਂ ਦੇ ਵਿਰੋਧ ਇੱਕ ਜੱਟਾਂ ਦਾ ਜਿਹੜੀ ਫੌਜਪੁਰ ਦੇ ਵਿੱਚ ਸ਼ੁਰੂ ਕੀਤੀ ਹੈ ਸਾਡੀ ਸਰਕਾਰ ਨੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜੀਵਾਲ ਜੀ ਦੇ ਆਦੇਸ਼ ਦੇ ਉੱਤੇ ਜਿਹੜੀ ਪਿਛਲੇ ਸਾਲ ਚੋਧ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਮੈਮ ਸ਼ੁਰੂ ਕੀਤੀ ਸੀਗੀ ਉਹਦੇ ਦੂਜੇ ਪੜਾਅ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਸਰਕਾਰ ਵੱਲੋਂ ਸਾਡੀ ਪਾਰਟੀ ਵੱਲੋਂ ਨਸ਼ਿਆਂ ਦੇ ਖਿਲਾਫ ਜੱਤ ਦਾ ਜਿਹੜੀਆਂ ਕੱਡੀਆਂ ਜਾਦੀਆਂ ਬੀਨੂੰ ਲੱਗਦਾ ਕਿ ਗੋਦਨ ਸਿੰਘ ਸਾਹਿਬ ਨੇ ਇਹ ਦੇਖ ਕੇ ਕਾਲੇ ਪੰਦੇ ਵਿੱਚ ਆਪਣੀ ਜੱਤ ਦਾ ਜਿਹੜੀ ਸ਼ੁਰੂ ਕੀਤੀ ਹੈ ਅਸੀਂ ਜੱਤਾਂ ਦੇ ਖਿਲਾਫ ਨਹੀਂ ਗਏ ਅਸੀਂ ਇਹ ਚਾਹੁੰਦੇ ਪੰਜਾਬ ਦਾ ਹਰ ਬੰਦਾ ਨਸ਼ਿਆਂ ਦੇ ਬਦੋਂ ਉੱਠੇ ਹਰ ਬੰਦਾ ਇਸ ਮਹਿਮ ਦੇ ਵਿੱਚ ਹਿੱਸਾ ਲਵੇ ਪਰ ਮਹਿਮਾਨ ਰੋਗ ਗੁਰਨਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਅੱਜ ਜਦੋਂ ਤੁਸੀਂ ਜੱਤ ਦਾ ਸ਼ੁਰੂ ਕੀਤੀ ਤੁਸੀਂ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਜੱਤ ਦਾ ਸ਼ੁਰੂ ਕੀਤੀ ਜਿਹੜੇ ਲੋਕ 207 ਤੋਂ ਲੈ ਕੇ 17 ਤੱਕ ਪੰਜਾਬ ਦੇ ਚਿਹਰਾਜ ਕਰਦੇ ਵੇ ਤੇ ਉਹਨਾਂ ਦੇ ਰਾਜ ਦੇ ਵਿੱਚ ਇਹ ਨਸ਼ਿਆਂ ਦਾ ਹੜਝੜ ਇਹ ਨਸ਼ਿਆਂ ਦੀ ਆਮਦ ਜਿਹੜੀ ਹੈ ਉਹ ਉਸ ਸਮੇਂ ਸ਼ੁਰੂ ਹੋਈ ਦੋਨਸਾਹਬ ਤੁਹਾਡੇ ਨਾਲ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਬੈਠੇ ਸੀਗੇ ਪੰਜਾਬ ਬੀਜਪੀ ਦੇ ਐਕਟਿੰਗ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਬੈਠੇ ਸੀਗੇ ਸਭ ਤੁਸੀਂ ਜੱਤ ਦਾ ਸ਼ੁਰੂ ਕਰਨ ਤੋਂ ਪਹਿਲਾਂ ਇਹ ਡੰਗਾਈ ਦੇ ਨਾਲ ਜਾਂਚ ਕਰ ਲੈਣੀ ਸੀ ਕਿ ਪੰਜ ਦਰਵਾਵਾਂ ਦੀ ਤਫ਼ਤੀਸ਼ ਦੇ ਉੱਤੇ ਇਹ ਜਿਹੜਾ ਛੇਵਾਂ ਦਰਵਾ ਨਸ਼ਿਆਂ ਦਾ ਆਇਆ ਇਹ ਕੌਣ ਲੈ ਲੋਕ ਲੈ ਕੇ ਆਏ ਇਹ ਉਹ ਸਰਕਾਰ ਦੇ ਵਿੱਚ ਆਏ ਕਾਲੀ ਬੀਜੇਪੀ ਸਰਕਾਰ ਦੇ ਵਿੱਚ ਆਏ ਉਹ ਪੰਜਾਬ ਦੇ ਹਜ਼ਾਰਾਂ ਮੁੰਡਿਆਂ ਨੂੰ ਨਸ਼ਿਆਂ ਦੇ ਵਿੱਚ ਇਹਨਾਂ ਨੇ ਡੋਪ ਦਿੱਤਾ ਅੱਜ ਉਹ ਪਤਾ ਨਹੀਂ ਕਿਹੜੇ ਮੂੰਹ ਦੇ ਨਾਲ ਪਹਾੜ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਬੈਠੇ ਸੀਗੇ ਗੋਦਨ ਸਾਹਿਬ ਇਹ ਹੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਨਸ਼ੇ ਦੇ ਵਿੱਚ ਤੱਕਿਆ ਇਹ ਲੋਕ ਹੈ ਜਿਨ੍ਹਾਂ ਨੇ ਰਾਜ ਚ ਚਿੱਟਾ ਵੇਚਦਾ ਰਿਆ ਅੱਜ ਇਹ ਲੋਕ ਕੀ ਕਰਦੇ ਅੱਜ ਇਹ ਲੋਕ ਤੁਹਾਡੇ ਨਾਲ ਤੁਰੇ ਫਿਰਦੇ ਆ ਸਾਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ हां ਤੁਸੀਂ ਜੱਤਰਾ ਕਰੋ ਦਿਗਾਈ ਦੇ ਨਾਲ ਪਤਾ ਲਓ ਕਿ ਕਿਹੜੇ ਲੋਕ ਉਸ ਸਮੇਂ ਵੀ ਨਸ਼ਿਆਂ ਦੇ ਖਿਲਾਫ ਲੜਦੇ ਸਨ ਅੱਜ ਵੀ ਨਸ਼ਿਆਂ ਦੇ ਖਿਲਾਫ ਲੜਦੇ ਆ ਉਹਨਾਂ ਲੋਕਾਂ ਨੂੰ ਨਾਮ ਲਓ ਗੰਨਾ ਸਾਹਿਬ ਬਹੁਤ ਲੋਕ ਨੇ ਬਹੁਤ ਸੰਸਥਾਵਾਂ ਨੇ ਬਹੁਤ ਐਨਜੀਓ ਨੇ ਆਮਾ ਦੀ ਪਾਰਟੀ 4 ਸਾਲ ਦੀ ਲੱਗੀ ਐ ਜਦੋਂ ਦੀ ਸਰਕਾਰ ਦੇ ਵਿੱਚ ਆਈ ਐ ਸਾਨੂੰ ਸਭ ਤੋਂ ਵੱਡਾ ਚੈਲੰਜ ਜਿਹੜਾ ਮਿਲਿਆ ਉਹ ਨਸ਼ਿਆਂ ਨੂੰ ਖਤਮ ਕਰਦਾ ਹੈ ਗੈਂਗਸਟਰਾਂ ਨੂੰ ਖਤਮ ਕਰਦਾ ਪਤਾ ਜਿਹੜੇ ਤੁਸੀਂ ਅੱਜ ਨਾਲ ਭਾਇ ਸੀਗੇ ਇਹਨਾਂ ਨੇ ਇਹਨਾਂ ਦੇ ਪੰਜਾਬ ਡੋਬਿਆ ਗਵੰਦਰ ਸਾਹਿਬ ਤੁਸੀਂ ਬਖਲਾੜ ਦੇ ਵਿੱਚ ਆ ਕੇ ਕਾਲੀ ਦੇ ਵਿੱਚ ਆ ਕੇ ਅੱਜ ਯਾਤਰਾ ਸ਼ੁਰੂ ਕੀਤੀ ਬਾਅਦ ਯਾਤਰਾ ਦੇ ਵਿੱਚ ਤੁਸੀਂ ਉਹਨਾਂ ਬੰਦਿਆਂ ਨੂੰ ਲੈ ਕੇ ਜਿਹੜੇ ਬੰਦੇ ਪੰਜਾਬ ਦੇ ਵਿੱਚ ਨਸ਼ਾ ਲੈਂੋਂਦੇ ਦੋਸ਼ੀ ਐ ਜਿਨ੍ਹਾਂ ਦੀ ਸਰਕਾਰ ਦੋਸ਼ੀ ਐ ਜਿਹੜੇ ਕੱਲੀ ਦਲ ਤੇ ਭਾਜਪੀ ਨੇ ਪੰਜਾਬ ਦੇ ਵਿੱਚ ਉਦੋਂ ਨਸ਼ੇ ਲਿਆਂਦੇ ਅੱਜ ਉਹ ਕਿਹੜੇ ਮੂੰਹ ਦੇ ਨਾਲ ਟਾਵੇ ਨਾਲ ਬੈਠੇ ਆ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਉਹ ਆਪਣੇ ਨਾਲ ਬਿਠਾਇਆ ਪੰਜਾਬ ਦੇ ਲੋਕ ਇਹ ਜਾਨਣਾ ਚਾਹੁੰਦੇ ਆ ਕੋਣ ਸਾਹਿਬ ਤੁਸੀਂ ਪਹਿਲਾ ਇਹ ਤਾਂ ਪਤਾ ਕਰ ਲੋ ਇਹ ਪਤਾ ਤਾਂ ਕਰੋ ਪੰਜਾਬ ਦੇ ਵਿੱਚ ਫੇਰ ਜਾਓ ਨਿਕਲੋ ਆਓ ਸਾਡੇ ਨਾਲ ਆਓ ਕੋਈ ਗੱਲ ਨਹੀਂ ਅਸੀਂ ਵੀ ਲੱਗੇ ਆ ਤੁਸੀਂ ਲੱਗ ਜਾਓ ਕੋਈ ਗੱਲ ਨਹੀਂ ਸਾਨੂੰ ਤਰਾਜ ਦੀ ਪਰ ਸਾ ਤੁਸੀਂ ਤੁਹਾਡੀ ਜੱਟਾਂ ਜੋ ਅੱਜ ਪੋਲਿਟਿਕਸ ਦੀ ਜਿਹੜੀ ਸਮੈਲ ਆ ਰਹੀ ਸੀਗੀ ਲੱਗਦਾ ਸੀਗਾ ਕਿ ਜਿੱਦਾਂ ਇੱਕ ਪੋਲਿਟੀਕਲ ਮੰਤਬ ਦੇ ਨਾਲ ਤੁਸੀਂ ਇਹ ਜੱਤ ਦਾ ਜਿਹੜੀ ਸ਼ੁਰੂ ਕੀਤੀ ਐ ਮੇਰੀ ਤੁਹਾਨੂੰ ਬੇਨਤੀ ਐ ਪਹਿਲੇ ਗਵਰਨਰ ਸਾਹਿਬ ਵੀ ਬਹੁਤ ਕਾਹੇ ਪੈਂਦੇ ਸੀਗੇ ਤੁਸੀਂ ਸਰ ਇਹ ਕਾਲੇ ਬੰਦੇ ਵਿੱਚ ਉਹਨਾਂ ਤਾਕਤਾਂ ਨੂੰ ਫੇਰ ਅੱਗੇ ਨਾ ਲਾਓ ਉਹਨਾਂ ਤਾਕਤਾਂ ਨੂੰ ਹਵਾ ਦੇ ਦਿਓ ਜਿੰਨਾਂ ਤਾਕਤਾਂ ਨੇ ਪੰਜਾਬ ਡੋਬਿਆ ਗਵਰਨਰ ਸਾਹਿਬ ਤੁਹਾਡਾ ਕਾਲਾ ਪੰਜੜਾ ਉਹ ਇਹਨਾਂ ਤਾਕਤਾਂ ਨੂੰ ਦੁਬਾਰਾ ਬੜਾਵਾ ਦੇਊਗਾ ਜੇ ਤੁਸੀਂ ਇਹਨਾਂ ਨੂੰ ਨਾਲ ਲੈ ਕੇ ਚੱਲੋਗੇ ਤੇ ਕੀ ਕਹੋਗੇ ਗਵੰਦਰ ਸਾਹਿਬ ਪੰਜਾਬ ਦੇ ਲੋਕਾਂ ਨੂੰ ਕਿ ਨਸ਼ੇ ਕੌਣ ਲੈ ਕੇ ਆਇਆ ਕੀ ਕਹੋਗੇ ਚਿੱਟਾ ਕਿੱਥੋਂ ਆਇਆ ਸੀਗਾ ਕੀ ਕਹੋਗੇ ਕੀ ਦੱਸੋਗੇ ਛੇਵਾ ਦਰਿਆ ਨਸ਼ਿਆਂ ਦਾ ਕਿਦੋਂ ਵਗਿਆ ਸੀਗਾ ਜਦੋਂ ਇਹ ਤੁਹਾਡੇ ਚਾਸਵੇਂਰੇ ਇਧਰ ਸੁਖਵੀਰ ਬਾਦਲ ਇਧਰ ਅਸ਼ਵਦੀ ਛੜੂਆ ਬੈਠੇ ਹੋਣਗੇ ਤਸਾਦਾ ਪੱਕੀ ਕਾ ਲੋਕਾਂ ਨੂੰ ਕੀ ਕਵਾਂਗੇ ਸੋ ਮੇਰੀ ਗਵਰਨਰ ਸਾਹਿਬ ਤੁਹਾਨੂੰ ਬੇਨਤੀ ਹੈ ਮੈਨੂੰ ਤੁਹਾਡੀ ਜੱਤ ਦਾ ਤੇ ਕੋਈ ਉਹ ਤਰਾਜ ਨਹੀਂ ਹੈ ਪਰ ਮੈਨੂੰ ਉਹ ਤਰਾਜ ਦੇਖ ਕੇ ਜਿਹੜੇ ਲੋਕ ਤੁਹਾਡੇ ਨਾਲ ਤੁਰੇ ਫਿਰਦੇ ਆ ਜਿਨ੍ਹਾਂ ਨੂੰ ਅੱਜ ਤੁਸੀਂ ਆਪਣੇ ਨਾਲ ਲੈ ਕੇ ਜੱਤ ਦਾ ਸ਼ੁਰੂ ਕੀਤੀ ਹੈ ਇਸ ਸਾਲ ਬੜਾ ਨਿੰਦਨਯੋਗ ਕਾਰਵਾਈ ਅਜ ਤੁਹਾਂ ਕੀਤੀ ਹੈ ਕਿ ਜਿਹੜੇ ਬੰਦਿਆਂ ਦੇ ਉੱਤੇ ਦੋਸ਼ ਲੱਗਦੇ ਦੇ ਜਿਹੜੇ ਬੰਦਿਆਂ ਦੀ 10 ਸਾਲ ਬਾਅਦ ਸਰਕਾਰ ਗਈ ਤਾਨੂੰ ਚੇਤਾ ਦੀ ਹੋਣਾ ਕਿ ਉਸ ਸਮੇਂ ਸਰਕਾਰ ਜਿਹੜੀ ਜਦੋਂ ਕਾਂਗਰਸ ਦੀ ਆਈ ਸਤਾ ਦਾ ਚ ਉਦੋਂ ਕੈਪਟਨ ਮਨਿੰਦਰ ਸਿੰਘ ਨੇ ਇਹੀ ਕਿਹਾ ਸੀਗਾ ਕਿ ਮੈਂ ਨਸ਼ੇ ਵਾਲਿਆਂ ਦਾ ਰਾਜ ਖਤਮ ਕਰੂੰਗਾ ਇਸੇ ਨਾਅਰੇ ਤੇ ਸਰਕਾਰ ਆਈ ਸੀ ਸਰ ਸੁਖਬੀਰ ਬਾਦਲ ਹੋਣੀ ਉਦੋਂ ਜਿਹੜੇ ਡਿਪਟੀ ਸੀਐਮ ਸੀਗੇ ਪੰਜਾਬ ਦੇ ਉਹਨਾਂ ਦੇ ਫਾਜ਼ਲ ਸਾਹਿਬ ਸਦਾ ਪ੍ਰਕਾਸ਼ ਸਿੰਘ ਬਾਦਲ ਜੀ ਉਸ ਸਮੇਂ ਚੀਫ ਮਿੰਿਸਟਰ ਸੀਗੇ ਤੇ ਇਹ ਭਾਜਪੀ ਦੇ ਕਈ ਮੰਤਰੀ ਉਸ ਕੈਬਨਟ ਦੇ ਵਿੱਚ ਸਨ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਰੱਦ ਉਹਨਾਂ ਇਸ ਕਰਕੇ ਕੀਤਾ ਹੈ ਕਿ ਇਹ ਨਸ਼ਿਆਂ ਦਾ ਛੇਵਾਂ ਦਰਿਆ ਲਿਆਉਣ ਵਾਲੇ ਆ। ਉਹ ਅੱਜ ਤੁਸੀਂ ਉਹਨਾਂ ਨੂੰ ਨਾਮ ਲੈ ਕੇ ਜੱਤ ਦਾ ਕਰ ਰਹੇ ਹੋ। ਇਹ ਇੱਕ ਗਵਰਨਰ ਸਾਹਿਬ ਤੁਸੀਂ ਸਾਡੇ ਸੂਬੇ ਦੇ ਗਵਰਨਰ ਦੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਚੰਗਿਆ ਲੋਕਾਂ ਨੂੰ ਨਾਮ ਲੈ ਕੇ ਆਪਣੀ ਜੱਤ ਦਾ ਕਰੋ। ਉਹਨਾਂ ਲੋਕਾਂ ਨੂੰ ਨਾਮ ਲੈ ਕੇ ਆਪਣੀ ਜੱਤ ਦਾ ਕਰੋ। ਜਿਹੜੇ ਲੋਕ ਨਸ਼ਿਆਂ ਦੇ ਵਿਰੁੱਧ ਸਹੀ ਮੈਦਾਨ ਵਿੱਚ ਲੜਦੇ ਆ ਜਿਹੜੇ ਲੋਕ ਨਸ਼ੇ ਲੈ ਕੇ ਆਏ ਆ ਇਹਨਾਂ ਲੋਕਾਂ ਨੂੰ ਨਾਲ ਲਜਾਣ ਦਾ ਜਿਹੜਾ ਇਹ ਤਾਕਤਾਂ ਇਹ ਨਸ਼ੇ ਦੇ ਸਦਾਗਰ ਇਹ ਨਸ਼ੇ 10 ਸਾਲ ਨਸ਼ਿਆਂ ਦਾ ਸੇਵਾ ਦਾ ਰਿਆ ਵਗਾਉਣ ਵਾਲੇ ਲੋਕ ਜਿਹੜੇ ਆ ਇਹ ਦਬਾਵਾ ਜਿਹੜਾ ਤੁਸੀਂ ਲੋਕਾਂ ਨੂੰ ਦਿਖਾ ਰਹੇ ਹੋ ਜਦ ਨਾਲ ਨਾਲ ਦੱਸੀ ਜਾਇਆ ਕਦੋਂ ਵੀ ਇਹੋ ਹੀ ਨੇ ਜਿਨ੍ਹਾਂ ਦੇ ਨਸ਼ੇ ਲਿਆਉਂਦੇ ਸੀਗੇ ਥੋੜਾ ਜਾਥਾ ਐਂ ਵੀ ਕਰਦਿਆ ਕਦੋਂ ਕਿ ਇਹੋ ਜਿਹਾ ਕਦੋਂ ਸਾਹ ਨਾਲ ਦੱਸਿਆ ਵੀ ਕਦੋਂ ਕਿਆ ਹੋਈ ਨਹੀਂ ਜੀ ਆ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਲੋਕਾਂ ਨੂੰ ਲੱਗੇ ਵੀ ਗੋਗਨਦ ਸਾਹਿਬ ਕਿੰਨਾ ਵਧੀਆ ਕੰਮ ਕਰਦੇ ਆ ਸੋ ਮੇਰੀ ਤੁਹਾਨੂੰ ਬੇਨਤੀ ਆ ਗੋਗਨਦ ਸਾਹਿਬ ਕਾਹਲੇ ਪੰਚ ਇਹਨਾਂ ਤੱਤਾਂ ਨੂੰ ਜਿਹੜਾ ਨਾਦਵਾ ਦਾ ਲੋਕਾਂ ਦੇ ਦਰਸ਼ਨ ਕਰਾਓ ਲੋਕਾਂ ਨੇ ਬੜਾ ਔਖਾ ਇਹਨਾਂ ਨੂੰ ਗੋਲੋਂ ਲਾਇਆ ਜੀ ਲੋਕਾਂ ਨੇ ਬਹੁਤ ਔਖਾ ਘਰੀ ਬਾਇਆ ਇਹਨਾਂ ਨੂੰ ਕੋਈ ਦੁਬਾਰਾ ਇਹਨਾਂ ਨੂੰ ਨਾਲ ਖੜਕੇ ਪੰਜਾਬ ਨੂੰ ਫੇਰ ਕਿਤੇ ਗਲਤ ਰਾਹ ਇਹਨਾਂ ਪਾ ਦਿਓ ਮੈਂ ਤੁਹਾਨੂੰ ਬਸ ਇਹ ਬੇਨਤੀ ਕਰਨੀ ਸੀ মিডিਆ ਦੇ ਲਈ ਦਾ ਕੋਈ ਗੱਲ ਨਹੀਂ ਤਾਜ਼ਮਕ ਚ ਇਹਦੇ ਕਈ ਹੋਰ ਵੀ ਹੋ ਸਕਦੇ ਆ ਮੈਂ ਤਾਂ ਕਹਿੰਦਾ ਤਾਜ਼ਮਕ ਚ ਇਹਦੇ ਜਾਣ ਕੋਈ ਜਾਵੇ ਉਹ ਘਟ ਘਟ ਉਹ ਤੇ ਖੜੋ ਜਿਹੜੇ ਜਿਹੜੇ ਸਾਥ ਮੈਂ ਦੇਖੋ ਮੇਰੀ ਗੱਲ ਸੁਣੋ ਮੈਂ ਤਾਂ ਕਹਿ ਰਿਹਾ ਗਵੰਦਰ ਸਾਹਿਬ ਕਾਲੀ ਤੇ ਭਾਜਪੀ ਵਾਲੇ ਇਹਨਾਂ ਨੇ ਰਾਜ ਚ ਨਸ਼ਿਆ ਹੈ ਇਹਨਾਂ ਤੋਂ ਬਿਨਾ ਜੇ ਤੁਹਾਡੇ ਕੋਈ ਜਾਂਦਾ ਹੋਰ ਵੀ ਨਾਲ ਲੈ ਜਾਓ ਸਾਨੂੰ ਕੀ ਤੋ ਆਜ ਅਸੀਂ ਤੇ ਕਹਿੰਦੇ ਇਹ ਗੱਲ ਅਸੀਂ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਕਿਉਂ ਖੜਦੇ ਹੋ ਇਹ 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 ਨਾਲ ਖੜਨ ਵਾਲੇ ਆ ਜਾ ਦੇ ਥੋੜਾ ਹੱਥ ਹੈ ਕਰਦਾ ਕਰੋ ਇੱਧਰ ਥੋੜਾ ਅਸ਼ਵੀ ਸਦਵੇ ਆ ਲੈ ਇਧਰ ਸੰਗਵੀਰ ਬਾਦਲਾਲ ਕਾ ਬਿੱਖੇ ਜੇ ਜੀ ਉਥੇ ਹੋ ਕਈ ਲੋਕ ਹੋਣਗੇ ਕਈ ਲੋਕ ਉਹਨਾਂ ਦੀ ਜਾਤਾਂ ਜਾਣਗੇ ਕਈ ਕਈ ਲੋਕ ਜਿਹੜੇ ਸਮਾਜ ਸੇਵੀ ਨੇ ਸਾਧੂ ਨੇ ਸੰਤ ਨੇ ਕਈ ਲੋਕ ਜਾਣ ਜਾਣ ਜਾਣਾ ਚਾਹੀਦਾ ਪਰ ਆ ਜਿਹੜੀਆਂ ਮੂਰਤੀਆਂ ਤੁਸੀਂ ਨਾਲ ਭਾਈਆਂ ਜਿਨ੍ਹਾਂ ਨੇ ਪੰਜਾਬ ਦਾ ਸਤਿਆਨਾਸ਼ ਕਰਤਾ ਗੁਰਨਾਥ ਸਾਹਿਬ ਜਿਨ੍ਹਾਂ ਨੇ ਨਸ਼ੇ ਲਿਆਂਦੇ ਹੱਥ ਜੋੜ ਕੇ ਬੇਨਤੀ ਜੇ ਨਾਇਕਾ ਕਰੋ ਗੋਗਨਾ ਸਾਹਿਬ ਸਿਆਸਤ ਨਾ ਇਦਾਂ ਦੀ ਸਿਆਸਤ ਕਰੋ ਪੰਜਾਬ ਦਾ ਬਹੁਤ ਨੁਕਸਾਨ ਹੋ ਜਾਣਾ ਬਸ ਬੇ ਕਹਿਣਾ ਜਿੰਨੇ ਵੀ ਸਮਾਜਸੀ ਵੀ ਨੇ ਜਾਂ ਪੋਲਿਟੀਕਲ ਪਾਰਟੀਆਂ ਨਾਲ ਉਹ ਨਾਲ ਰਹਿਣ ਉਹ ਤੁਹਾਡੇ ਵੀ ਕਿਸਿਆਂ ਨੂੰ ਚਿੱਠੀ ਲਿਖੀ ਉਹਨਾਂ ਨੇ ਜਾਂ ਪੱਤਰ ਭੇਜਿਆ ਉਹਨਾਂ ਨੇ ਪਰ ਉਹ ਨਹੀਂ ਲੱਗਦਾ ਕਿ ਇਹ ਇੱਕ ਨੌਕਰੀ ਤੌਰ ਤੇ ਸਹੀਆਂ ਸੱਚੇ ਸੰਯੋਜਕ ਸੀਗਾ ਕੀ ਪੋਲਿਟੀਕਲੀ ਜੇੜੀ ਅਗਰ ਸਭ ਤੋਂ ਪਹਿਲਾਂ ਤਾਨੂੰ ਸਾਰਿਆਂ ਨੂੰ ਅੱਜ ਦੇ ਪੀਸੀ ਤੋਂ ਲਈ ਵੈਲਕਮ ਤੁਸੀਂ ਟਾਈਮ ਕੱਢ ਕੇ ਆਇਓ ਤੁਹਾਡਾ ਧੰਨਵਾਦ ਮੈਂ ਤੁਹਾਡੇ ਨਾਲ ਅਤੇ ਤੁਹਾਡੇ ਰਾਈ ਅੱਜ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਟੀਵੀ ਚੈਨਲਾਂ ਤੇ ਦੇਖਿਆ ਸਾਡੇ ਪੰਜਾਬ ਦੇ ਮਾਝਾ ਜੋ ਗਵਰਨਰ ਸਾਹਿਬ ਉਹਨਾਂ ਨੇ ਨਸ਼ਿਆਂ ਦੇ ਵਿਰੋਧ ਇੱਕ ਜੱਤ ਦਾ ਜਿਹੜੀ ਫੋਜਪੁਰ ਦੇ ਵਿੱਚ ਸ਼ੁਰੂ ਕੀਤੀ ਹੈ ਸਾਡੀ ਸਰਕਾਰ ਨੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜੀਵਾਲ ਜੀ ਦੇ ਆਦੇਸ਼ ਦੇ ਉੱਤੇ ਜਿਹੜੀ ਪਿਛਲੇ ਸਾਲ ਚੋਧ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਮੈਮ ਸ਼ੁਰੂ ਕੀਤੀ ਸੀਗੀ ਉਹਦੇ ਦੂਜੇ ਪੜਾਅ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਸਰਕਾਰ ਵੱਲੋਂ ਸਾਡੀ ਪਾਰਟੀ ਵੱਲੋਂ ਨਸ਼ਿਆਂ ਦੇ ਖਿਲਾਫ ਜਤਰਾ ਜਿਹੜੀਆਂ ਕੱਢੀਆਂ ਜਾ ਰਹੀਆਂ ਤੈਨੂੰ ਲੱਗਦਾ ਕਿ ਗੋਦਨ ਸਾਹਿਬ ਨੇ ਦੇਖ ਕੇ ਕਾਲੇ ਪੰਨੇ ਦੇ ਵਿੱਚ ਆਪਣੀ ਜੱਟ ਦਾ ਜਿਹੜੀ ਸ਼ੁਰੂ ਕੀਤੀ ਹੈ ਅਸੀਂ ਜੱਟਾਂ ਦੇ ਖਿਲਾਫ ਨਹੀਂ ਗਏ ਅਸੀਂ ਇਹ ਚਾਹੁੰਦੇ ਪੰਜਾਬ ਦਾ ਹਰ ਬੰਦਾ ਨਸ਼ਿਆਂ ਦੇ ਬਦ ਉੱਠੇ ਹਰ ਬੰਦਾ ਇਸ ਮਹਿਮ ਦੇ ਵਿੱਚ